ਪੰਜਾਬ ਪੁਲਿਸ ਵੱਲੋਂ ਸੜਕੀ ਸੇਫਟੀ ਲਈ ਬਣਾਈ ਗਈ SSF ਯਾਨੀ ਕਿ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਸੀ, ਜਿਸ ਦਾ ਕੰਮ ਸੜਕਾਂ ਉੱਪਰ ਹਾਦਸੇ ਜੋ ਪੇਸ਼ ਆਉਂਦੇ ਹਨ, ਉਹਨਾਂ ਨੂੰ ਤੁਰੰਤ ਮਦਦ ਕਰਨਾ ਹੈ। ਅਤੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਟੀਮ ਡਾਇਲ 112 ਕਰਨ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਕੰਮ ਕਰਦੀ ਹੈ। ਪੰਜਾਬ ਪੁਲਿਸ ਦੀ SS team. Pathankot national highway Batala bypass ਨੇੜੇ ਜਦ ਇੱਕ ਸੜਕ ਹਾਦਸਾ ਇੱਕ ਕਾਰ ਵੱਲੋਂ ਗਲਤ ਢੰਗ ਨਾਲ ਓਵਰਟੇਕ ਕਰਨ ਦੇ ਚੱਕਰ ਵਿੱਚ ਹੋਇਆ ਤਾਂ ਇਸ ਹਾਦਸੇ ਵਿੱਚ ਇੱਕ ਬਲੈਰੋ ਗੱਡੀ ਪਲਟ ਗਈ ਅਤੇ ਹਾਦਸਾਗ੍ਰਸਤ ਹੋਈ ਗੱਡੀ ਸਵਾਰ ਨੌਜਵਾਨਾਂ ਵੱਲੋਂ 112 ਟੋਲ ਫ੍ਰੀ ਨੰਬਰ ਤੇ ਡਾਇਲ ਕਰਕੇ ਸੂਚਨਾ ਦਿੱਤੀ ਗਈ ਤਾਂ ਮਹਿਜ਼ ਕੁਝ ਮਿੰਟਾਂ ਵਿੱਚ ਹੀ ਪੁਲਿਸ ਦੀ ਇਹ ਵਿਸ਼ੇਸ਼ ਟੀਮ ਦੀ ਗੱਡੀ ਜ਼ਖਮੀ ਨੌਜਵਾਨਾਂ ਦੀ ਮਦਦ ਲਈ ਪਹੁੰਚ ਗਈ। ਪਹਿਲਾਂ ਤਾਂ ਫਸਟ ਏਡ ਦਿੱਤੀ ਗਈ ਤੇ ਉਸ ਤੋਂ ਬਾਅਦ ਹਾਦਸਾਗ੍ਰਸਤ ਹੋਈ ਗੱਡੀ ਨੂੰ ਸਾਈਡ ਤੇ ਕੀਤਾ ਗਿਆ ਤਾਂ ਜੋ ਹਾਈਵੇ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਬਣਾਇਆ ਜਾ ਸਕੇ। ਦੇਖੋ ਮੌਕੇ ਦੀਆਂ ਤਸਵੀਰਾਂ, ਆਲ ਪੰਜਾਬ ਨਿਊਜ਼।
ਜੀ, ਮੇਰਾ ਨਾਮ ਮਨਪ੍ਰੀਤ ਹੈ। ਅਸੀਂ ਅੰਮ੍ਰਿਤਸਰ ਤੋਂ ਆ ਰਹੇ ਸੀ ਗੁਰਦਾਸਪੁਰ ਵੱਲ ਨੂੰ ਤੇ ਅਸੀਂ ਜਦੋਂ ਇੱਥੇ ਬਟਾਲਾ ਹਾਈਵੇ ਤੇ ਪਹੁੰਚੇ ਤੇ ਪਿੱਛੋਂ i20 ਗੱਡੀ ਆ ਕੇ ਤੇ ਸਾਨੂੰ ਸਾਈਡ ਮਾਰਦੀ ਹੈ ਤੇ ਸਾਡੀ ਗੱਡੀ ਇਸ ਤਰ੍ਹਾਂ ਪਲਟ ਜਾਂਦੀ ਹੈ। ਦੱਸਣਾ ਚਾਹੁੰਦੇ ਆ ਵੀ ਓਵਰਟੇਕ ਕਰਨ ਵਾਲਿਆਂ ਵਾਸਤੇ ਵੀ ਇਸ ਤਰ੍ਹਾਂ ਨਾ ਹੀ ਕਰੋ ਤੇ ਚੰਗਾ ਹੈ। ਸਾਡੀ ਤਾਂ ਚਲੋ ਬਚਾਅ ਹੋ ਗਿਆ, ਸਾਨੂੰ ਥੋੜੀ ਮਾੜੀ ਜਿਹੀ ਰਗੜ ਲੱਗੀ ਹੈ ਤੇ ਚਲੋ ਹੋ ਜਾਏਗੀ ਠੀਕ, ਪਰ ਕਿਸੇ ਦੇ ਜ਼ਿਆਦਾ ਵੀ ਸੱਟ ਲੱਗ ਸਕਦੀ ਹੈ। ਤੇ ਇਹਨਾਂ ਵੱਲੋਂ ਸਾਨੂੰ ਬਿਲਕੁਲ ਪੂਰੀ ਹੈਲਪ ਦਿੱਤੀ ਗਈ 5 ਮਿੰਟ ਦੇ ਅੰਦਰ।
ਕਦੋਂ ਤੁਸੀਂ ਫੋਨ ਕੀਤਾ, ਕਿੰਨੇ ਮਿੰਟ 'ਚ ਗੱਡੀ ਇੱਥੇ ਪਹੁੰਚੀ ਹੈ?
ਅਸੀਂ 5 ਮਿੰਟ, ਥੋੜੇ 5 ਮਿੰਟ ਪਹਿਲਾਂ ਹੀ ਫੋਨ ਕੀਤਾ ਹੈ ਤੇ ਸਾਨੂੰ ਇਹਨਾਂ SSF ਵੱਲੋਂ ਹੈਲਪ ਦਿੱਤੀ ਗਈ ਹੈ। ਫਸਟ ਏਡ ਵੀ ਹੋਈ ਮੇਰੀ ਤੇ ਚਲੋ ਹੋਰ ਵੀ ਹੈਲਪ ਕਰ ਰਹੇ ਨੇ ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਵੀ ਤੇ ਭਗਵੰਤ ਮਾਨ ਸਾਹਿਬ ਦਾ ਵੀ ਕਿ ਇਸ ਤਰ੍ਹਾਂ ਹੀ ਚਲੋ ਹੈਲਪ ਕਰਦੇ ਰਹਿਣ, ਵਧੀਆ ਹੈ।
ਮੇਰਾ ਨਾਮ ਹੈ ASI Sukhdev Singh, ਬਟਾਲੇ ਤੋਂ। ਤੇ ਅਸੀਂ ਜੈਂਤੀਪੁਰ ਜਾ ਰਹੇ ਹਾਂ ਆਪਣੇ ਰੋਡ ਤੇ, ਤੇ ਇਹਨਾਂ ਨੇ 112 ਤੋਂ ਕਾਲ ਆਈ, ਜੋ ਕਿ ਉਸ ਵੇਲੇ ਮੌਕੇ ਤੇ ਅਸੀਂ ਉੱਥੋਂ ਮੋੜ ਕੇ ਗੱਡੀ ਵਾਪਸ ਆ ਗਏ ਹਾਂ। ਤੇ ਧੀਰ ਮੋੜ ਆ, ਫੈਕਟਰੀ ਆ ਆਪਣੇ ਗੱਤਾ ਫੈਕਟਰੀ ਦੇ ਸਾਹਮਣੇ ਇੱਕ ਕਾਰ ਤੇ ਬਹੁਤ ਤੇਜ਼ ਆ ਰਹੀ ਸੀ ਤੇ ਗਾੜੀ ਉਹ ਬਲੈਰੋ ਸੀ, ਬਲੈਰੋ ਨੂੰ ਉਹਨੇ ਸਾਈਡ ਮਾਰੀ ਤੇ ਕਾਰ ਵਾਲਾ ਤੇ ਲੈ ਗਿਆ ਭਜਾ ਕੇ ਤੇ ਜਿਹੜੀ ਬਲੈਰੋ ਸੀ ਉਹ ਪਲਟ ਗਈ। ਤੇ ਮੌਕੇ ਤੇ ਅਸੀਂ ਪਹੁੰਚੇ ਹਾਂ, ਪਰ ਇਹ ਆ ਵੀ ਸੱਟ ਤੋਂ ਬਚ ਗਿਆ ਬੱਚਾ ਤੇ ਜੋ ਵੀ ਉਹਦੀ ਮਾੜੀ ਮੋਟੀ ਰਗੜ ਲੱਗੀ ਆ, ਜੋ ਵੀ ਫਸਟ ਏਡ ਅਸੀਂ ਦਿੱਤੀ ਉਹਨੂੰ, ਸਰਕਾਰ ਨੇ ਹਦਾਇਤਾਂ ਮੁਤਾਬਕ ਫਸਟ ਏਡ ਦਿੱਤੀ ਹੈ ਨਾਲ ਗੱਡੀ ਤੇ ਅਸੀਂ ਇਹ ਬੱਚੇ ਦਾ ਜੋ ਵੀ ਇਹਨੂੰ ਰਗੜ ਰੋਗੜ ਲੱਗੀ ਸੀ, ਉਹਦੇ ਫਸਟ ਏਡ ਦੇ ਕੇ ਉਹਨੂੰ ਪੱਟੀ ਮਲਮ ਪੱਟੀ ਕਰਕੇ ਤੇ ਬਿਲਕੁਲ ਉਹ ਹੁਣ ਸਹੀ ਸਲਾਮਤ ਆ। ਤੇ ਬਾਕੀ ਇਹ ਜੋ ਵੀ ਸੜਕ ਤੇ ਚੱਲ ਰਹੇ ਆ, ਪਬਲਿਕ ਨੂੰ ਇਹੋ ਕਹੀਦਾ ਕਿ ਆਪਣੇ ਕੰਟਰੋਲ ਨਾਲ ਚੱਲੋ, ਹੌਸਲੇ ਨਾਲ ਚੱਲੋ, ਵੀ ਬਹੁਤ ਜ਼ਿੰਦਗੀ ਮੁਸ਼ਕਲ ਮਿਲਦੀ ਆ।